ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ, ਸਾਡੇ ਚੈਨਲ ਤੇ ਸਵਾਗਤ। ਤੇ ਅੱਜ ਅਸੀਂ ਤੁਹਾਨੂੰ ਬਹੁਤ ਮਹਾਨ ਹਸਤੀ ਨਾਲ ਮਿਲਾ ਰਹੇ ਹਾਂ ਤੇ ਆਇਓ ਚੱਲੀਏ ਜੀ ਗਾਂਹ।
ਭਾਈ ਪਹਿਲਾਂ ਪਾਣੀ, ਭਾਈ ਪਹਿਲਾਂ ਪਾਣੀ ਪੀਓ।
ਪਾਣੀ ਪੀ ਲਈਏ ਜੀ। ਬਸ ਜੀ, ਆਇਓ ਆਪਾਂ ਤੁਹਾਨੂੰ ਮਿਲਾ ਰਹੇ ਹਾਂ ਮਹਾਨ ਹਸਤੀ ਨਾਲ। ਤੇ ਹੋਰ ਭਾਈ ਕਿੱਦਾਂ?
ਸਤਿ ਸ੍ਰੀ ਅਕਾਲ ਜੀ।
ਤੇ ਭਾਈ ਅੱਜ ਜੀ ਤੁਹਾਡਾ POSTCAD ਕਰਨ ਆਏ ਆ ਤੇ ਕਰ ਸਕਦੇ ਅਸੀਂ?
ਜੀ। ਭਾਜੀ ਹੁੰਦਾ ਕੀ ਹੈ?
ਤੇ ਅਸੀਂ ਤੁਹਾਡੀ ਲਾਈਫ ਬਾਰੇ ਪੁੱਛਣਾ।
ਮੇਰੀ ਲਾਈਫ ਬਾਰੇ ਭਾਜੀ ਪੁੱਛਣਾ ਚਾਹੁੰਦੇ ਆ? ਪੁੱਛ ਸਕਦੇ ਆ ਭਾਈ, ਜੇ ਤੁਸੀਂ ਹੁਣ ਪੁੱਛੋ ਜੋ ਪੁੱਛਣਾ।
ਠੀਕ ਹੈ ਜੀ। ਸੰਗਤ ਜੀ ਦਿਲ ਖੋਲ ਕੇ ਬਹਿ ਜਾਓ ਅਤੇ ਅੱਜ ਇਤਿਹਾਸ ਖੁੱਲਣ ਲੱਗਾ ਆ ਤੇ ਆਮ ਬੰਦਾ ਆਪਣੇ ਬਾਰੇ ਕੀ ਕਹਿੰਦਾ। ਤੇ ਅੱਜ ਤੁਸੀਂ ਆਪਣੇ ਬਾਰੇ ਦੱਸਣਾ ਚਾਹੋਗੇ?
ਜ਼ਰੂਰ ਭਾਜੀ, ਜੋ ਪੁੱਛਣਾ ਪੁੱਛੋ।
ਤੇ ਸਿੱਧਾ ਮੁੱਦੇ ਲਈ ਆਉਂਦੇ ਆ।
ਜ਼ਰੂਰ ਭਾਜੀ।
ਤੇ ਇੰਨੀ ਉਮਰ ਹੋ ਗਈ ਤੁਹਾਡੀ ਤੇ ਆਪਣੀ ਲਾਈਫ 'ਚ ਤੁਸੀਂ ਕੀ ਸੋਚਿਆ?
ਭਾਜੀ ਮੇਰੇ ਬਚਪਨ ਤੋਂ ਲੈ ਕੇ ਨਾਲ ਦਿਆਂ ਦੇ ਬਚਪਨ ਤੱਕ ਮੈਂ ਦੇਖਿਆ ਕਿ
ਅੱਛਾ ਜੀ। ਕਾਕਾ ਵੀਡੀਓ ਤੋਂ ਬਾਹਰ ਚੱਲ।
ਜ਼ਿਆਦਾਤਰ ਜਨਤਾ ਸੋਚਦੀ ਰਹਿ ਜਾਂਦੀ ਆ ਤੇ ਮੈਂ ਪਹਿਲਾਂ ਕਰ ਦਿੰਨਾ, ਫਿਰ ਸੋਚਦਾ ਵੀ ਯਾਰ ਮੈਂ ਗਲਤ ਕਰ ਲਿਆ।
ਤੇ ਤੇ ਇੰਨਾ ਸੋਚਦੀ ਕਦੋਂ ਆ? ਤੇ ਆਪਣੇ ਕੰਮ ਕੁੰਮ ਬਾਰੇ ਕਿੱਦਾਂ ਸੋਚਿਆ ਜਾਂ ਨਹੀਂ ਤੁਸੀਂ? ਅੱਜ ਤਾਈਂ ਸਾਰੀ ਉਮਰ ਵਿਹਲੇ ਹੀ ਰਹਿਣਾ?
ਜਿੱਦਾਂ ਭਾਜੀ ਮੈਂ ਸੋਚਦਾ ਵਾਂ ਕਿ ਮੈਂ ਆਹ ਵੀ ਕਰ ਲਵਾਂ, ਪਰ ਉਹ ਵੀ ਨਹੀਂ ਹੁੰਦਾ। ਫਿਰ ਸੋਚਦਾ ਮੈਂ ਆਹ ਵੀ ਕਰ ਲਵਾਂ, ਉਹ ਵੀ ਨਹੀਂ ਹੁੰਦਾ ਭਾਜੀ। ਫਿਰ ਮੈਂ ਸੋਚਿਆ ਕਿ ਹੁਣ ਸੋਚਣਾ ਹੀ ਨਹੀਂ ਆ, ਨਾ ਕੁਝ ਕਰਨਾ, ਬਸ ਵਿਹਲੇ ਰਹਿਣਾ ਤੇ ਮਜ਼ੇ ਲੈਣੇ ਜ਼ਿੰਦਗੀ ਦੇ।
ਅੱਛਾ ਜੀ, ਏਦਾਂ ਗਾਨੀ ਬਾਨੀ ਆ ਕੰਨੂ ਭਾਜੀ ਮੇਗ ਲੈ ਦੀ ਆਇਓ। ਹੈਲੋ ਭਾਜੀ, ਲਿਆਓ ਜੀ। ਤੇ ਭਾਈ ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ ਭਾਜੀ ਉਮਰ 25 ਸਾਲਾਂ ਦਾ ਹੋ ਗਿਆ।
ਲੱਗਦੀ ਤਾਂ ਭਾਈ 28 ਸਾਲਾਂ ਦੀ ਆ।
ਉਹ ਭਾਜੀ ਜਿੱਦਾਂ ਘਰਦਿਆਂ ਨੇ ਸਕੂਲ 'ਚ ਜਲਦੀ ਲਵਾਉਣ ਦੇ ਚੱਕਰ 'ਚ ਵੱਡਾ ਜਿੱਦਾਂ ਲਿਖਾ ਦਿੱਤਾ ਗਿਆ ਸੀ। ਹੈ ਮੈਂ 25 ਸਾਲਾਂ ਦਾ ਹੀ ਹਾਂ ਭਾਜੀ।
ਠੀਕ ਹੈ ਜੀ। ਤੇ ਆਪਣਾ ਕੋਈ ਤੁਸੀਂ ਕੰਮ ਹੁਣ ਕਰਦੇ ਜਾਂ ਨਹੀਂ?
ਫਿਲਹਾਲ ਤਾਂ ਭਾਜੀ ਮੈਂ ਵਿਹਲਾ ਹੀ ਹਾਂ ਤੇ ਹੱਲੇ ਵੀ ਮੈਂ ਸੋਚ ਹੀ ਰਿਹਾ ਵਾਂ ਕਿ ਮੈਂ ਕੀ ਕਰਨਾ ਆਪਣੀ ਲਾਈਫ 'ਚ।
ਅੱਛਾ,
ਪਤਾ ਨਹੀਂ ਚੱਲ ਰਿਹਾ ਮੈਨੂੰ ਕੁਛ।
ਉੱਦਾਂ ਤੁਹਾਡੀ ਹਲੇ ਉਮਰ ਵੀ ਨਹੀਂ ਹੋਈ, ਬਹੁਤ ਘੱਟ ਆ ਉਮਰ ਤੁਹਾਡੀ ਹਲੇ।
ਹੂੰ
ਤੁਸੀਂ ਹਨਾ 10 ਸਾਲ ਘੁੰਮੋ ਤੇ ਫੇਰ ਤੁਹਾਨੂੰ ਹੌਲੀ ਹੌਲੀ ਤਰੱਕੀ ਮਿਲ ਜਾਣੀ। ਕੋਈ ਨਹੀਂ, ਤੁਸੀਂ ਚਿੰਤਾ ਨਾ ਲਓ, ਸੋਚੀ ਜਾਓ ਹਲੇ ਕਿੰਨਾ ਚਿਰ ਸੋਚ ਹੁੰਦਾ।
ਹੂੰ। ਸੋਚਣ ਲਈ ਤਾਂ ਭਾਜੀ ਟਾਈਮ ਹੀ ਵਾਧੂ ਆਪਣੇ ਤੋਂ। ਮੈਂ ਕਹਿੰਦਾ ਮੈਂ ਇੱਦਾਂ ਆ ਜਾਣਾ ਆਪਣੇ ਆ ਸਾਡਾ ਬਾਗ ਵਾਲਾ ਜਿਹੜਾ ਆ, ਇੱਥੇ ਆ ਜਾਈਦਾ ਆ, ਬੈਠੇ ਰਹੀਦਾ ਆ।
ਅੱਛਾ ਜੀ। ਉੱਦਾਂ ਬਾਗ ਦਾ ਵਧੀਆ ਆ, ਛਾਂ ਆ ਤੇ ਅੰਬਾਂ ਦੀ। ਤੇ ਆਪਣਾ ਵਿਆਹ ਬਾਰੇ ਕਿੱਦਾਂ ਭਾਈ, ਤੁਸੀਂ ਸੋਚਿਆ ਕੁਛ?
ਵਿਆਹ ਬਾਰੇ ਭਾਜੀ ਬਿਲਕੁਲ ਨਹੀਂ ਮੈਂ ਕਿਸੇ ਦਾ ਕਰਾਉਣਾ, ਆਪਣਾ ਤਾਂ ਮੈਂ ਕੀ ਕਰਨਾ ਭਾਜੀ ਮਤਲਬ, ਤੇ ਵਿਆਹ ਦਾ ਮੈਨੂੰ ਕੋਈ ਏਦਾਂ ਦਾ ਨਹੀਂ।
ਤੇ ਜਾਂ ਕੋਈ ਕੁੜੀ ਨਹੀਂ ਦੇਣ ਡਿਆ ਆ ਭਾਈ?
ਕੁੜੀ ਭਾਜੀ ਕਿੰਨੇ ਦੇਣੀ ਯਾਰ, 10 ਰੁਪਏ ਨਹੀਂ ਕਮਾਈ ਤੇ ਜ਼ਿੰਦਗੀ 'ਚ ਕੁੜੀ ਕਿੰਨੇ ਦੇਣੀ ਆਪਾਂ ਨੂੰ।
ਠੀਕ ਹੈ ਭਾਈ।
ਹੂੰ।
ਤੁਹਾਡਾ ਭਾਈ ਦਿਨ ਕਿੱਦਾਂ ਨਿਕਲਦਾ? ਪੂਰੀ ਦਿਹਾੜੀ 'ਚ ਕੀ ਕਰਦੇ ਤੁਸੀਂ, ਮਾੜਾ ਜਿਹਾ ਸਾਨੂੰ ਦੱਸੋ।
ਦਿਨ ਭਾਜੀ ਮੇਰਾ ਨਿਕਲਦਾ ਆ, ਮੈਂ ਉੱਠਦਾ ਆ, ਫੇਰ ਪੈ ਜਾਂਦਾ ਆ, ਫੇਰ ਉੱਠਦਾ ਆ, ਫੇਰ ਪੈ ਜਾਂਦਾ। ਪਰ ਜ਼ਿਆਦਾ ਟਾਈਮ ਮੇਰਾ ਇੱਥੇ ਹੀ ਨਿਕਲਦਾ ਹੈ। ਮੈਂ ਇੱਥੇ ਆਉਂਦਾ ਆ, ਸੋਚਦਾ ਆ, ਵਿਚਾਰ ਕਰਦਾ ਵੀ ਮੈਂ ਕੱਲ੍ਹ ਨੂੰ ਕੁਝ ਕਰੂੰਗਾ, ਫੇਰ ਆਉਣਾ ਕੱਲ੍ਹ ਇੱਥੇ, ਫੇਰ ਸੋਚਦਾ ਕਿ ਕੱਲ੍ਹ ਨੂੰ ਕੁਝ ਕਰੂੰਗਾ। ਇੱਦਾਂ ਮੇਰਾ ਟਾਈਮ ਨਿਕਲਦਾ, ਦਿਨ ਮੇਰਾ ਇੱਦਾਂ ਨਿਕਲਦਾ।
ਸਾਲ 'ਚ 365 ਦਿਨ ਇਦਾਂ ਹੀ ਨਿਕਲ ਜਾਂਦੇ, ਇੱਥੇ ਆਉਂਦੇ ਆ, ਘਰੇ ਜਾ ਕੇ ਸੌਂ ਜਾਂਦੇ ਆ, ਰੋਟੀ ਖਾ ਲੈਂਦੇ ਆ, ਇਦਾਂ ਹੀ ਨਿਕਲਦਾ ਨਾ ਸਾਲ 'ਚ 365 ਦਿਨ ਨਾ ਤੁਹਾਡੇ।
ਹਾਂਜੀ ਹਾਂਜੀ ਭਾਜੀ।
ਤੇ ਇੱਥੇ ਆਣ ਕੇ ਤੁਸੀਂ ਕੀ ਸੋਚਦੇ?
ਇੱਥੇ ਆ ਕੇ ਬਸ ਆਹੀ ਭਾਜੀ ਵੀ ਕੰਮ ਕਰਨਾ ਕਿਹੜਾ ਹੈ ਜ਼ਿੰਦਗੀ 'ਚ, ਤਰੱਕੀ ਪਾਉਣੀ ਕਿੱਦਾਂ ਆ, ਤਰੱਕੀ ਕਿੱਦਾਂ ਮਿਲੂਗੀ।
ਸਹੀ ਤਰੱਕੀ ਦਾ ਸੋਚਣ ਦਾ ਤਾਂ ਮੈਨੂੰ ਲੱਗਦਾ ਸ਼ਾਇਦ ਮਿਲ ਹੀ ਜਾਣੀ ਛੇਤੀ ਆਪਾਂ ਨੂੰ 2-3 ਸਾਲਾਂ 'ਚ।
ਮੈਂ ਭਾਜੀ ਵੱਖਰੋ ਵੱਖਰੀ ਜਗ੍ਹਾ ਤੇ ਆਪਣੇ ਇੱਦਾਂ ਦੇ ਬੰਦੇ ਸੈੱਟ ਕਰਨੇ ਆ।
ਕੰਨੂ ਭਾਈ ਪਾਣੀ ਲੈ ਦੀ ਆਈ।
ਲਓ ਜੀ, ਲਓ ਜੀ ਭਾਜੀ, ਲਓ ਜੀ, ਲਓ। ਭਾਜੀ।
ਭਾਈ ਤੁਹਾਡੀ ਕਿੰਨੀ ਸੈਲਰੀ ਆ?
ਮੇਰੀ ਭਾਜੀ ਹੈਗੀ 15,000।
15,000 ਸਿਰਫ ਪਾਣੀ ਪਿਲਾਉਣ ਦੀ ਯਾਰ?
ਹੋਰ ਭਾਜੀ।
ਮਿਹਨਤ ਆ ਅਗਲੇ ਦੀ, ਤੁਸੀਂ ਤਾਂ ਸੋਚਦੇ ਰਹਿੰਦੇ ਆ, ਅਗਲਾ ਮਿਹਨਤ ਕਰਨ ਡਿਆ ਹੋਇਆ ਜੀ।
ਠੀਕ ਆ।
ਇਹਨੇ ਤਾਂ ਡੱਕਾ ਵੀ ਨਹੀਂ ਤੋੜਿਆ ਕਦੀ।
ਸਹੀ ਹੈ ਭਾਜੀ।
ਅਗਲਾ ਸਵਾਲ। ਹਾਂਜੀ, ਅਗਲਾ ਸਵਾਲ ਭਾਈ।
ਭਾਈ ਤੁਹਾਡੀ ਕਿੰਨੀ ਕੁ ਸੈਲਰੀ ਹੈ?
ਭਾਈ ਮੈਂ ਸੋਚ ਕੇ ਤਾਂ ਲੱਖ ਵੀ ਕਮਾ ਲੈਣਾ ਵਾ,
ਹਾਂ,
ਤੇ ਨਾ ਸੋਚਿਆ ਤਾਂ ਭਾਈ ਰੁਪਈਆ ਵੀ ਨਹੀਂ ਕਮਾਈਦਾ।
ਓਕੇ ਓਕੇ ਭਾਜੀ, ਇਦਾਂ ਕਿਉਂ? ਜੇ ਸੋਚਣ ਅਸੀਂ ਵੀ ਕਮਾ ਲੈਂਦੇ ਹਾਂ ਸੋਚ ਕੇ, ਸਾਨੂੰ ਵੀ ਮਾੜੀ ਤਕਨੀਕ ਦਿਓ ਇਹ।
ਚੱਕਰ ਭਾਜੀ ਇਹਦੇ ਲਈ ਤੁਹਾਨੂੰ ਪਹਿਲਾਂ ਤਾਂ 4 ਵਜੇ ਉੱਠਣਾ ਪੈਣਾ ਤੜਕੇ, ਫਿਰ 7 ਵਜੇ ਸੌਣਾ ਪੈਣਾ, ਉਸ ਤੋਂ ਬਾਅਦ ਆਉਣਾ ਪੈਣਾ 11 ਕੁ ਵਜੇ ਦੇ ਟਾਈਮ ਨਾਲ ਇੱਥੇ।
ਹਾਂਜੀ ਭਾਈ, ਮੈਂ ਕਦੇ ਹੋ।
ਹਲੋ ਜੀ।
ਹਾਂਜੀ ਭਾਜੀ।
11 ਕੁ ਵਜੇ ਦੇ ਟਾਈਮ ਨਾਲ ਇੱਥੇ ਆਉਣਾ। ਇੱਥੇ ਜੇ ਤੁਹਾਡੇ ਤੋਂ ਕਾਪੀ ਪੈਨ ਹੈਗਾ ਬਹੁਤ ਵਧੀਆ ਗੱਲ ਆ, ਨਹੀਂ ਹੈਗਾ ਤਾਂ ਵੀ ਬਹੁਤ ਵਧੀਆ ਗੱਲ ਆ, ਕਿਉਂਕਿ ਤੁਹਾਡੇ ਦਿਮਾਗ ਦੇ ਵਿੱਚ ਹੀ ਬਹੁਤ ਚੀਜ਼ਾਂ ਲੈਕ ਹੋ ਰਹੀਆਂ ਨੇ ਤੇ ਚੱਲ ਰਹੀਆਂ ਨੇ।
ਭਾਜੀ ਤੁਸੀਂ ਉਹੀ ਆ ਜਿਹੜਾ ਇੰਸਟਾ ਤੇ ਬਹੁਤ ਫੇਮਸ ਚੱਲਣ ਦੇ ਆ, ਤੁਹਾਡੇ ਪੱਖਾ ਰੋਕਿਆ ਹੈਗਾ ਤੁਸੀਂ ਹੱਥਾਂ ਨਾਲ?
ਹਾਂ ਹਾਂ, ਉਹਦੇ ਪਿੱਛੇ ਵੀ ਭਾਜੀ ਪੱਖਾ ਰੋਕਣ ਦਾ ਕੋਈ ਰੀਜਨ ਸੀਗਾ।
ਹਾਂਜੀ ਹਾਂਜੀ, ਦੱਸੋ।
ਪੱਖਾ ਮੈਂ ਭਾਜੀ ਤਾਂ ਰੋਕਿਆ ਸੀਗਾ ਕਿ ਮੈਨੂੰ ਕੁਛ ਸਮਝ ਨਹੀਂ ਆ ਰਿਹਾ ਸੀ ਵੀ ਪੱਖਾ ਘੁੰਮੀ ਜਾ ਰਿਹਾ ਵਾ, ਵੀ ਪੱਖਾ ਘੁੰਮੀ ਜਾ ਰਿਹਾ ਤਾਂ ਮੈਂ ਉੱਥੇ ਕੀ ਆ ਤੇ ਪੱਖਾ ਘੁੰਮੀ ਜਾ ਰਿਹਾ ਵਾ। ਪਰ ਮੈਂ ਫਿਰ ਭਾਜੀ ਪੱਖੇ ਨੂੰ ਮੈਂ ਕਿਹਾ ਵੀ ਬਸ ਤੂੰ ਬਹੁਤ ਘੁੰਮ ਲਿਆ, ਹੁਣ ਤੇਰਾ ਟਾਈਮ ਵੀ ਆ ਗਿਆ ਰੁਕਣ ਦਾ।
ਤੇ ਤੁਸੀਂ ਰੋਕ ਕੇ ਦਿਖਾਤਾ।
ਫਿਰ ਵੀ ਮੈਂ ਰੋਕਿਆ ਉਹਨੂੰ ਕਿਸੇ ਵੀ ਕੋਸ਼ਿਸ਼ 'ਚ, ਪਰ ਉਹ ਕਹਿ ਲਓ ਕਿ ਜਿੱਦਾਂ ਜਹਾਜ਼ ਆ ਗਿਆ ਵਾ।
ਲੋ ਜੀ, ਇੱਕ
ਤਾਂ ਭਾਈ ਤੁਸੀਂ ਬਟਨ ਕਾਹਤੋਂ ਨੀ ਬੰਦ ਕੀਤਾ, ਹੱਥਾਂ ਨਾਲ ਕਾਹਤੋਂ ਰੋਕਿਆ?
ਹੱਥਾਂ ਨਾਲ ਰੋਕਣ ਦਾ ਰੀਜ਼ਨ ਭਾਜੀ ਦੱਸ ਦਿੱਤਾ ਆ ਕਮੈਂਟਾਂ 'ਚ ਭਾਜੀ, ਕਮੈਂਟਾਂ 'ਚ ਜ਼ਰੂਰ, ਕਮੈਂਟਾਂ 'ਚ ਆਪਾਂ।
ਆਡੀਅੰਸ ਪੁੱਛਣ ਡਈ ਆ ਮਾੜਾ ਜਿਹਾ, ਤਾਂ ਤੁਸੀਂ ਜ਼ਰੂਰ ਦੱਸੋ ਕਮੈਂਟ। ਲਓ ਜੀ, ਇੱਕ ਜੀ ਇਹਨਾਂ ਨੂੰ ਬਹੁਤ ਨਾਂ ਤੋਂ ਇੱਕ ਜਾਣਿਆ ਜਾਂਦਾ ਵਾ ਤੇ ਕੁਛ ਵੀ ਇਹ ਕਰ ਲੈਂਦੇ ਆ, ਪਿੰਡ ਵਾਲੇ ਕਹਿੰਦੇ ਆ, ਤੇ ਅਸੀਂ ਪੁੱਛਣਾ ਚਾਹੁੰਦੇ ਆ ਕਿ ਕੀ ਕੁਛ ਕਰ ਲੈਂਦੇ ਤੁਸੀਂ। ਇੱਕ ਅਸੀਂ ਤੁਹਾਡੀ ਵੀਡੀਓ ਹੋਰ ਦੇਖੀ ਸੀ, ਤੇਰਾ ਕਰਾਉਂਦਾ ਰੇ ਉਹ ਕੁਛ ਵੀ। ਸਿਲੰਡਰ ਤੁਸੀਂ ਇਕੱਲੇ ਲੈ ਕੇ ਆਏ ਸੀਗੇ ਮੋਟਰਸਾਈਕਲ ਦੇ ਪਿੱਛੇ ਬੰਨ ਕੇ ਲੱਕ ਨਾਲ। ਉਹ ਭਾਈ ਦੱਸੋਗੇ ਕੀ ਗੱਲਬਾਤ ਹੋਈ ਸੀ ਉਦੋਂ?
ਪਹਿਲਾਂ ਤਾਂ ਮੈਂ ਗੱਲ ਵਿੱਚ ਤੁਹਾਡੀ ਰੋਕਣਾ ਚਾਹੁੰਦਾ, ਉਹ ਜਹਾਜ਼ ਲੰਘ ਗਿਆ ਵਾ।
ਓ ਹੋ ਹੋ।
ਤੁਸੀਂ ਨਹੀਂ ਦੇਖਿਆ ਪਰ ਮੈਂ ਦੇਖ ਲਿਆ, ਉਹ ਦੇਖ ਲਓ।
ਭਾਈ ਇੱਕ ਮਿੰਟ ਜੀ, ਆਡੀਅੰਸ ਤੋਂ ਮੈਂ ਪੁੱਛ ਕੇ ਆਉਣਾ ਤੁਹਾਡੇ ਬਾਰੇ ਕੀ ਵਿਚਾਰ ਆ।
ਜ਼ਰੂਰ ਜੀ, ਜਾਓ।
ਬੋਂਗੋ ਭਾਈ, ਉਹਨਾਂ ਲਈ ਤੁਹਾਡੇ ਮਨ 'ਚ ਕੀ ਵਿਚਾਰ ਹੈ ਜੀ? ਤੇ
ਵਿਚਾਰ ਜੀ ਇਹ ਆ, ਵਿਹਲੇ ਨਹੀਂ ਰਹਿਣਾ ਚਾਹੀਦਾ, ਕੰਮ ਕਰਨਾ ਚਾਹੀਦਾ। ਕੰਮ ਨਾਲ ਹੀ ਤਰੱਕੀ ਮਿਲਦੀ ਆ। ਅਗਾਂਹ ਵਿਆਹ ਵੀ ਕਰਾਉਣਾ ਇਹਨਾਂ ਨੇ, ਸਾਡਾ ਵੀ ਹੋਇਆ, ਅਸੀਂ ਤਾਂ ਵਿਹਲੇ ਰਹਿੰਦੇ ਨਹੀਂ। ਅਸੀਂ ਬੱਚੇ ਵੀ ਪੜ੍ਹਾਉਣੇ ਆ ਤੇ ਪੈਸੇ ਨਾਲ ਹੀ ਸਾਰਾ ਕੁਛ ਹੈ।
ਠੀਕ ਹੈ। ਇਹ ਆਪਣੀ ਸੰਗਤ ਬਾਰੇ ਇਹ ਆ ਇਹਨਾਂ ਦੇ ਮਨ 'ਚ ਵਿਚਾਰ, ਪਰ ਬੀਬੀ ਲੋ ਇਹਨਾਂ ਦਾ ਵੀ ਮੈਨੂੰ ਐ ਲੱਗਦਾ ਆ, ਘਰ ਵਾਲੀ ਨੂੰ ਕੁੱਟ ਪਈ ਲੱਗਦਾ ਮੈਨੂੰ।
ਤੇ ਆਇਓ ਆਪਾਂ ਬੋਗੋ ਭਾਈ ਉਹਨਾਂ ਦੇ ਪੁੱਛਦੇ ਆ ਸਵਾਲ। ਤੇ ਪੁੱਛ ਕੇ ਆਏ ਆਡੀਅੰਸ ਬਾਰੇ, ਉਹ ਕਹਿੰਦੇ ਆਪਣਾ ਸਾਡਾ ਵਿਆਹ ਵੀ ਹੋਇਆ ਆ, ਸਾਡੇ ਨਿਆਣੇ ਵੀ ਆ, ਅਸੀਂ ਵਿਹਲੇ ਨਹੀਂ ਰਹਿੰਦੇ। ਹੁਣ ਤੁਸੀਂ ਆਪਣੇ ਬਾਰੇ ਚਾਹੋਗੇ, ਕੋਈ ਸੋਚਿਆ ਕੰਮ ਦਾ?
ਭਾਜੀ, ਉਹਨਾਂ ਤੋਂ ਕੋਈ ਆਪਸ਼ਨ ਨਹੀਂ ਆ, ਸਭ ਤੋਂ ਬਥੇਰੀਆਂ ਆਪਸ਼ਨਾਂ ਵਾ। ਸਾਨੂੰ ਪੁੱਛ ਕੇ ਦੇਖੇ ਕੋਈ ਵੀ ਤੁਸੀਂ ਕਾਹ ਤੋਂ ਵਿਹਲੇ ਰਹਿੰਦੇ ਆ, ਅਸੀਂ 100 ਰੀਜ਼ਨ ਦੱਸਾਂਗੇ।
ਅੱਛਾ ਜੀ।
ਵਿਹਲਾ ਮਨ ਜ਼ਿਆਦਾ ਬੈਟਰ ਆ।
ਠੀਕ ਹੈ ਜੀ।
ਜ਼ਿਆਦਾ ਕੋਈ ਦਿਮਾਗ 'ਚ ਲੋਡ ਨਹੀਂ ਚੱਲਦਾ, ਬੰਦਾ ਵਿਹਲਾ ਚਲੋ। ਕੈਮਰਾ ਤੁਹਾਡਾ।
ਨਹੀਂ, ਕਿੱਦਾਂ ਆਪਣੇ ਘਰ ਦੇ ਵੀ ਨਹੀਂ ਕਹਿੰਦੇ ਤੂੰ ਵਿਹਲਾ ਆ, ਕੋਈ ਕੰਮ ਧੰਦਾ ਦੇਖ, ਕਿਤੇ ਕੰਮ ਤੇ ਜਾ, ਦਿਹਾੜੀ ਲਾ ਜਾ, ਏਦਾਂ ਘਰ ਦੇ ਵੀ ਨਹੀਂ ਕਹਿੰਦੇ? ਘਰ ਦੇ ਵੀ ਵਿਹਲੇ ਨੂੰ ਰੋਟੀਆਂ ਦੇਈ ਜਾਂਦੇ?
ਘਰ ਦੇ ਭਾਜੀ ਕਿਹਦੇ ਨਹੀਂ ਕਹਿੰਦੇ ਕੰਮ ਦਾ, ਕਿਹਦੇ ਨਹੀਂ ਕਹਿੰਦੇ ਕੰਮ ਦਾ, ਦੱਸੋ ਮੈਨੂੰ ਪਹਿਲਾਂ।
ਪਰ ਤੁਸੀਂ ਇੱਧਰ ਦੀ ਸੌਂਦੇ, ਇੱਧਰ ਦੀ ਕੱਢ ਦਿੰਦੇ ਆ ਨਾ।
ਨਾ ਭਾਜੀ, ਇੱਧਰ ਵੀ ਨਹੀਂ ਜਾਂਦਾ ਸਾਡੇ ਕੁਛ ਤੇ ਇੱਧਰ ਵੀ ਨਹੀਂ ਜਾਂਦਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਵੀਡੀਓ ਵੱਲੋਂ ਬੰਦ ਕਰ।
ਸਤਿ ਸ੍ਰੀ ਅਕਾਲ ਪਹਿਲਾਂ ਤਾਂ ਸਾਡੇ ਸਾਰੇ ਦਰਸ਼ਕਾਂ ਨੂੰ ਚੈਨਲ ਦੇ। ਤੇ ਅੱਜ ਆਪਾਂ ਓਪਨ podcast ਦੇ ਵਿੱਚ ਕੀ ਕਹਿੰਦੇ ਹੁੰਦੇ ਉਹਨੂੰ ਯਾਰ?
ਸੰਪਰਕ ਕਰਨਾ।
ਨਹੀਂ ਮਤਲਬ।
ਚਲੋ, ਅੱਜ ਅਸੀਂ ਤੁਹਾਡਾ POSTCAD ਕਰਨ ਆਏ ਆ, ਅਸੀਂ ਕਰ ਸਕਦੇ?
ਜ਼ਰੂਰ ਭਾਜੀ, POSTCAD ਕਰੋ ਜੋ ਕਰਨਾ ਭਾਜੀ।
ਸਤਿ ਸ੍ਰੀ ਅਕਾਲ ਜੀ ਸਾਡੇ ਚੈਨਲ ਦੇ ਸਾਰੇ ਦਰਸ਼ਕਾਂ ਨੂੰ। ਪਹਿਲਾਂ ਤਾਂ ਅੱਜ ਅਸੀਂ ਓਪਨ podcast ਦੇ ਵਿੱਚ ਸੋਨੀ ਗਿੱਲ ਉਰਫ ਸੈਂਚਰੀ ਦੀ ਨਿੱਜੀ ਜ਼ਿੰਦਗੀ ਬਾਰੇ ਜਾਣਾਂਗੇ। ਤੇ ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਓਪਨ podcast 'ਚ
ਕੁਲਦੀਪ ਸੈਂਚਰੀ।
ਕੁਲਦੀਪ ਸਿੰਘ ਸੋਨੀ ਉਰਫ ਸੈਂਚਰੀ ਦੀ ਨਿੱਜੀ ਜ਼ਿੰਦਗੀ ਬਾਰੇ ਜਾਣਾਂਗੇ। ਤੇ ਪਹਿਲਾਂ ਤਾਂ ਸੋਨੀ ਭਾਜੀ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਹੋਰ ਸੋਨੀ ਭਾਜੀ, ਤੁਸੀਂ ਤੁਹਾਡੀ ਜ਼ਿੰਦਗੀ ਬਾਰੇ ਕੋਈ
ਮੈਂ ਕੋਲ ਰੱਖ।